ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਨਾ ਆਪਾਂ ਜਿਹੜੀ ਵੀਡੀਓ ਦੇਖਣੀ ਹੈ ਨਾ, ਉਹ ਬਹੁਤ ਹੀ ਅਹਿਮ ਹੈ Giani Sant Singh Maskeen Ji ਦੀ। ਉਹਨਾਂ ਨੂੰ ਮੈਂ ਕਦੀ ਵੀ ਪਹਿਲੇ ਨਾ ਇਸ ਇਹੋ ਜਿਹੇ ਮੌਜ਼ੂ ਤੇ ਏਡਾ ਖੁੱਲ੍ਹ ਕੇ ਬਿਆਨ ਕਰਦੇ ਹੋਏ ਨਹੀਂ ਸੁਣਿਆ। ਮਤਲਬ ਕਿ ਉਹ ਜਿਹੜਾ ਮੌਜ਼ੂ ਹੈ ਨਾ, ਉਹ ਹੈਗਾ Pakhandwad, ਮਜ਼ਹਬ ਦੇ ਵਿੱਚ ਜਿਹੜੀਆਂ ਮਤਲਬ ਕਿ ਗਲਤ ਚੀਜ਼ਾਂ ਨੇ ਜਾਂ ਲੋਕ ਉਹਨਾਂ ਨੂੰ ਮਜ਼ਹਬ ਨਾਲ ਜੋੜਦੇ ਨੇ, ਉਸ ਚੀਜ਼ ਬਾਰੇ ਉਹ ਗੱਲ ਕਰ ਰਹੇ ਨੇ।
ਦੋਸਤੋ, ਹੁਣ ਜਲਦੀ ਨਾਲ ਵੀਡੀਓ ਦੇਖਦੇ ਹਾਂ, ਐਂਡ ਤੇ ਆਪਾਂ ਗੱਲਬਾਤ ਕਰਾਂਗੇ।
ਕਹਿੰਦੇ ਨਾ ਅਸ਼ਾਂਤੀ ਔਰ ਨਸ਼ੇ ਪੁਰਸ਼ ਨੇ ਜਨਮ ਜਨਮ ਦਿੱਤੇ ਨੇ, ਪਖੰਡ ਨੂੰ ਜਨਮ ਇਸਤਰੀ ਨੇ ਦਿੱਤਾ ਹੈ, ਕਿਉਂਕਿ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜ ਸਕੀ। ਤੇ ਪੁਰਸ਼ ਸਿਰਫ ਮਸਤਕ ਦੇ ਤਲ ਤੇ ਜੀਵਿਆ, ਹਿਰਦੇ ਨਾਲ ਸੰਬੰਧ ਨਾ ਜੋੜ ਸਕਿਆ, ਨਸ਼ਿਆਂ ਨੂੰ ਜਨਮ ਦਿੱਤਾ, ਸਾਰੇ ਨਸ਼ਿਆਂ ਨੂੰ। ਔਰ ਇਸਤਰੀ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜਿਆ, ਤਾਂ ਪਖੰਡ ਨੂੰ ਜਨਮ ਦਿੱਤਾ। ਔਰ ਹੁਣ ਵੀ ਹਿੰਦੁਸਤਾਨ ਵਿੱਚ ਜਿਤਨੇ ਡਿੰਬੀ ਗੁਰੂਆਂ ਦੇ ਅੱਡੇ ਨੇ, ਗੁਸਤਾਖੀ ਮਾਫ, ਡਿੰਬੀ ਹਨ, ਇਹ ਸਭ ਇਸਤਰੀਆਂ ਦੇ ਆਸਰੇ ਤੇ ਚੱਲ ਰਹੇ ਨੇ, ਸਭ ਨਾਰੀਆਂ ਦੇ ਆਸਰੇ ਤੇ ਚੱਲ ਰਹੇ ਨੇ। ਇਹ ਬੰਬੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬੀਬੀ ਮੈਨੂੰ ਮਿਲੀ, ਕਹਿਣ ਲੱਗੀ, Giani ਜੀ, ਅੱਜ ਦੇ ਅਵਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ? ਮੈਂ ਕਿਹਾ ਕੌਣ ਨੇ? ਆਖਣ ਲੱਗੇ ਅੱਜ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ। ਤੇ ਮੈਂ ਕਿਹਾ ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ ਉਹ ਅਵਤਾਰੀ ਪੁਰਸ਼ ਨੇ? ਤੂੰ ਕਿਸ ਤਰ੍ਹਾਂ ਨਾਪ ਲਿਆ, ਤੇਰੇ ਕੋਲ ਕਿਹੜਾ ਪੈਮਾਨਾ? ਤੇ ਮੈਨੂੰ ਕਹਿਣ ਲੱਗੀ ਸਾਰੀ ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਦੇ, ਅਜੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬੇ ਦਾ? ਮੈਂ ਕਿਹਾ ਮੈਂ ਪੜ੍ਹਿਆ ਉਹਨਾਂ ਦੇ ਸੰਬੰਧ ਵਿੱਚ, ਮੈਂ ਉਹਨਾਂ ਦੇ ਲੇਖ ਵੀ ਪੜ੍ਹੇ ਨੇ, ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ, ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ। ਆਖਣ ਲੱਗੇ ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ, ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ। ਤਾਂ ਮੈਂ ਕਿਹਾ ਜਾਦੂਗਰ ਹੋਣੇ ਨੇ ਫਿਰ, ਕੋਈ ਚੰਗੇ ਮਦਾਰੀ ਹੋਣੇ ਨੇ, ਸੁਲਝੇ ਹੋਏ ਸਿਆਣੇ, ਇਹਦਾ ਸੰਤਪਣੇ ਨਾਲ ਕੀ ਮਤਲਬ, ਇਹਦਾ ਅਵਤਾਰਪਣੇ ਨਾਲ ਕੀ ਮਤਲਬ? ਤੇ ਜੋ ਵਾਕਈ ਤੂੰ ਰਾਖ ਦੇ ਹੀ ਦਰਸ਼ਨ ਕਰਨ ਜਾਣੇ ਨੇ, ਰਾਖ ਹੀ ਵੇਖਣਾ ਚਾਹੁੰਦੀ ਹੈ, ਤੇ ਅਜੇ ਵੀ ਹਿੰਦੁਸਤਾਨ ਦੇ ਚੁੱਲ੍ਹਿਆਂ 'ਚ ਘਰ ਘਰ ਦੇ ਤੈਨੂੰ ਰਾਖ ਬਥੇਰੀ ਮਿਲ ਜਾਏਗੀ, ਅਜੇ ਵੀ ਲੱਕੜਾਂ ਹੀ ਬਲਦੀਆਂ ਨੇ ਉੱਥੇ, ਬਹੁਤਾ ਕੋਲਾ ਹੀ ਜਲਦਾ। ਲੈ ਜਿਤਨੀ ਰਾਖ ਦੇ ਦਰਸ਼ਨ ਕਰਨੇ ਨੇ ਕਰ ਲੈ। ਕੇਸਾਂ ਦੇ ਚੋਂ ਰਾਖ ਨਿਕਲਦੀ ਏ ਤੇ ਪਰਮ ਪੁਰਖ ਦੀ ਪਹਿਚਾਣ ਨਹੀਂ। ਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਜੇ ਇਹੀ ਅਵਤਾਰ ਹੋਣ ਦੀ ਨਿਸ਼ਾਨੀ ਹੈ ਤਾਂ ਇਸ ਜ਼ਮੀਨ ਦੇ ਉੱਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਜੋ ਹੈ ਖਿਸਕਾ ਦਿੰਦੇ ਨੇ। ਇਹ ਸਾਹਮਣੇ ਟੇਬਲ ਪਈ ਹੈ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਗੇ, ਭਾਂਡੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ। ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਇਸ ਢੰਗ ਦੀ ਸ਼ਕਤੀ ਹੈ, ਤਾਕਤ ਹੈ।
ਇਹ ਗੋਗੀਆ ਪਾਸ਼ਾ ਗੁਜ਼ਰ ਗਿਆ, ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ, ਤਾਂਤਰਿਕ ਵਿੱਦਿਆ ਦੇ ਵਿੱਚ ਮਾਹਿਰ ਸੀ। ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ ਨੌ ਵਜੇ, ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ। ਹਾਲ ਭਰ ਗਿਆ, ਨਹੀਂ ਆਇਆ ਨੌ ਵਜੇ, ਦਸ ਵਜ ਗਏ, ਗਿਆਰਾਂ ਵਜ ਗਏ ਤੇ ਬੈਠੇ ਹੋਏ ਲੋਕ ਛਿੱਤੇ ਪੈ ਗਏ। ਦੋ ਘੰਟਿਆਂ ਤੋਂ ਇੰਤਜ਼ਾਰ, ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ, ਗਾਲਾਂ ਕੱਢਣੀਆਂ, ਇਹਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ। ਤੇ ਆਇਆ ਉਹ ਬਾਰਾਂ ਵਜੇ ਸਟੇਜ ਤੇ, ਤੇ ਜੈਸੇ ਆਇਆ ਸ਼ੋਰ ਪੈ ਗਿਆ, ਗਾਲੀ ਗਲੋਚ। ਆਖਣ ਲੱਗਾ ਤੁਸੀਂ ਕਿਉਂ ਗਾਲਾਂ ਕੱਢਦੇ ਹੋ, ਵੀ ਤੂੰ ਨੌ ਵਜੇ ਸ਼ੋਅ ਦਿਖਾਣਾ ਸੀ ਤੇ ਬਾਰਾਂ ਵਜੇ ਸਟੇਜ ਤੇ ਆਇਆ। ਆਖਣ ਲੱਗਾ ਨਹੀਂ, ਮੈਂ ਤੇ ਨੌ ਵਜੇ ਆਇਆ, ਤੁਸੀਂ ਆਪਣੀ ਘੜੀਆਂ ਵੇਖ ਲਓ। ਤੇ ਸਾਰਿਆਂ ਦੀ ਘੜੀਆਂ ਤੇ ਨੌ ਵਜੇ। ਆਖਿਆ ਬਸ ਅੱਜ ਇਹੀ ਦਿਖਾਣਾ ਹੈ ਤੁਹਾਨੂੰ, ਬਾਕੀ ਕੱਲ੍ਹ। ਤੇ ਹੁਣ ਉਹਨੂੰ ਅਵਤਾਰ ਮੰਨ ਲਈਏ, ਰੱਬ ਮੰਨ ਲਈਏ। ਸਾਰੇ ਸ਼ਰਮਸਾਰ ਹੋਏ, ਕਿਉਂ ਸਾਰੀਆਂ ਗਾਲੀਆਂ ਵੀ ਕੱਢ ਬੈਠੇ ਸਨ, ਬਥੇਰਾ ਕੁਝ ਕਰ ਬੈਠੇ ਸਨ ਤੇ ਸਾਰੇ ਦੰਗ ਰਹਿ ਗਏ ਵੀ ਇਹ ਕੀ ਹੋਇਆ। ਬੜੇ ਬੜੇ ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ, ਬੜੇ ਬੜੇ ਸਿਆਣੇ ਬੰਦੇ ਉੱਥੇ ਬੈਠੇ ਸਨ। ਸਰਦਾਰ ਜਸਵੰਤ ਸਿੰਘ ਜੀ ਬੰਬੇ ਗੌਰਮੈਂਟ ਹਸਪੀਟਲ ਦੇ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤੇ ਮੈਂ ਤੁਹਾਨੂੰ ਦੱਸ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ Giani ਜੀ ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ ਗੋਗੀਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਤੇ ਉਹ ਮੈਨੂੰ ਕਹਿਣ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਅਵਾ ਕੀਤਾ ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ ਇਹ ਮੈਂ ਦਿਖਾਣਾ ਹੈ ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ ਰਸ਼ੀਆ ਤੱਕ ਦਿਖਾਏ, ਸਾਰੀ ਦੁਨੀਆ ਹੀ ਦਿਖਾਏ। ਫਿਰ ਉਸਨੇ ਤੇ ਸਾਰੇ ਡਾਕਟਰਾਂ ਨੇ ਤਸਲੀਮ ਕਰ ਲਿਆ ਬਈ ਹਾਂ, ਇਹ ਤੇ ਜ਼ਬਾਨ ਹੈ। ਆਖਣ ਲੱਗਾ, ਉਹਦਾ ਮੂੰਹ ਵੀ ਵੇਖੋ, ਜ਼ਬਾਨ ਕੱਟੀ ਹੋਈ ਹੈ ਕਿ ਨਹੀਂ? ਵੇਖਿਆ, ਖੂਨ ਵਗ ਰਿਹਾ, ਜ਼ਬਾਨ ਕੱਟੀ ਹੋਈ ਹੈ। ਆਖਿਆ, ਹੁਣ ਮੈਂ ਜੋੜ ਜੋੜਨ ਲੱਗਾ। ਉਹੀ ਜ਼ਬਾਨ ਦਾ ਟੁਕੜਾ ਉਹਦੇ ਮੂੰਹ 'ਚ ਪਾ ਦਿੱਤਾ, ਕੁਛ ਮੰਤਰ ਪੜ੍ਹੇ, ਆਖਿਆ, ਹੁਣ ਵੇਖ ਲਓ। ਉਹ ਬੋਲਣ ਲੱਗ ਪਿਆ।
ਓਏ ਹੋਏ।
ਤੇ ਗੋਗੀਆ ਪਾਸ਼ਾ ਕਹਿਣ ਲੱਗਾ, ਹੁਣ ਦਿਓ ਮੈਨੂੰ ਸਰਟੀਫਿਕੇਟ। ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ, ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ, ਮੈਂ ਸਰਟੀਫਿਕੇਟ ਨਹੀਂ ਦੇ ਸਕਦਾ। ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ, ਮੇਰੀ ਅਕਲ ਤੋਂ ਪਰੇ ਦੀ ਗੱਲ ਹੈ। ਤੇ ਅਕਲ ਤੋਂ ਜਿਹੜੀ ਪਰੇ ਦੀ ਗੱਲ ਹੈ, ਤੇ ਗੋਗੀਆ ਪਾਸ਼ਾ ਪਿਆ ਦਿਖਾਉਂਦਾ, ਉਹਨਾਂ ਨੂੰ ਅਵਤਾਰ ਮੰਨ ਲਈ, ਉਹਦਾ ਲੜਕਾ ਹੁਣ ਦਿਖਾਉਂਦਾ ਪਿਆ, ਉਹਨੂੰ ਸੰਤ ਮੰਨ ਲਈਏ, ਪਰਮ ਪੁਰਖ ਮੰਨ ਲਈਏ। ਇਸ ਤਰ੍ਹਾਂ ਦੇ ਮਦਾਰੀ ਕਰੋੜਾਂ ਨੇ ਘੁੰਮ ਰਹੇ ਨੇ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ, ਖਿਮਾ ਕਰਨੀ, ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ, ਕਿਉਂਕਿ ਹਿਰਦੇ ਦੇ ਤਲ ਤੇ ਜੀਵਦੀ ਹੈ, ਮਸਤਕ ਦੇ ਤਲ ਤੇ ਨਹੀਂ।
ਹੂੰ। ਖਾਹਿਸ਼ ਹੂੰ ਦਿਲ ਦੇ
ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ, ਪਹਿਲੇ ਪਹਿਲੇ ਇਹਨਾਂ ਨੇ ਬਣਾਇਆ। ਰਾਧਾ ਸੁਆਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ। ਤੁਸੀਂ ਦੇਖ ਲਓ, ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ। ਕਿਧਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ, ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ, ਬੀਬੀਆਂ ਦਾ ਇਕੱਠ, ਵੀ ਬੜੇ ਸੰਤ ਜੀ ਆਏ ਨੇ, ਮਹਾਨ Giani ਆਏ ਨੇ, ਪਰਮ ਪੁਰਖ ਆਏ ਨੇ। ਵੀ ਕੁਝ ਅਕਲ ਤੋਂ ਵੀ ਕੰਮ ਲੈ, ਮਸਤਕ ਤੋਂ ਵੀ ਕੰਮ ਲੈ। ਪਰਮ ਪੁਰਖ ਦੀ ਕੀ ਪਹਿਚਾਣ ਹੁੰਦੀ? ਕੋਈ ਲੰਬੇ ਚੋਲੇ, ਕੋਈ ਧਾਗੇ ਤਵੀਜ਼, ਕੋਈ ਲੰਬੀਆਂ ਮਾਲਾਂ। Gurbani ਵੀ ਪੜ੍ਹ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।
ਖਿਲੋਣਾ ਜਾ।
ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ। ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ, ਅੱਠ ਅੱਠ ਹੱਥ ਤੇ ਬੰਨ੍ਹ ਲੈ, ਇਸ ਵਾਸਤੇ ਤੇ ਨਹੀਂ। ਤੇ ਨਿਰਾ ਹੀ ਕੋਰਾ ਪਖੰਡ ਹੈ, ਇਹ ਤੇ ਨਿਰਾ ਹੀ ਝੂਠ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜਿੱਥੇ ਤੁਹਾਨੂੰ ਇੰਜ ਦਿਖੇ ਕੋਈ ਹੱਥ 'ਚ ਮਾਲਾ ਪਾਈ ਹੈ, ਇਧਰ ਮਾਲਾ ਪਾਈ ਹੈ, ਗਲੇ 'ਚ ਅੱਠ ਅੱਠ ਲਟਕਾਈਆਂ ਨੇ, ਉੱਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੋਵਣ ਤਾਂ ਹੁਣ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ, ਇਹ ਤੇ ਬੜਾ ਸੰਤ ਹੈ, ਇਹ ਤੇ ਬੜਾ ਭਗਤ ਹੈ। ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ, ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ। ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ, ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ। ਇਸ ਵਾਸਤੇ ਪੁਰਸ਼ ਵੀ ਅੱਧਾ ਹੈ, ਇਸਤਰੀ ਵੀ ਅੱਧੀ ਹੈ। ਇਹਨਾਂ ਦੋਵਾਂ ਕੋਲ ਰੱਬੀ ਗੁਣ ਵੀ ਅੱਧੇ ਅੱਧੇ ਨੇ, ਪੂਰੇ ਕੋਈ ਨਹੀਂ। ਸਤਸੰਗ ਕਿਉਂ ਕਰਨਾ ਹੈ? ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ, ਉਹ ਸਤਸੰਗ ਦੇ ਚ ਲੱਭਣ। ਬਸ ਇਸ ਵਾਸਤੇ ਇਹ ਸਤਸੰਗ ਹੈ।
ਹਾਲਾਂਕਿ ਇਕੱਠ ਦੇ ਵਿੱਚ ਲੋਕਾਂ ਜ਼ਕਰੀਆ, ਇਹ ਨਾ ਮੈਂ ਤੇ ਜ਼ਿੰਦਗੀ 'ਚ ਪਹਿਲੀ ਦਫਾ ਇਹ ਦੇਖਿਆ ਕਿ ਸੰਤ ਸਿੰਘ Maskeen Ji ਨਾ ਕੋਈ ਇਹੋ ਜਿਹੇ ਮੌਜ਼ੂ 'ਤੇ ਇਹ ਗੱਲ ਕਰ ਰਹੇ, ਕਿਉਂਕਿ ਉਹ ਰੱਬ ਨਾਲ ਜੋੜਨ ਦੀ ਗੱਲ ਕਰਦੇ ਨੇ ਤੇ ਰੱਬ ਦਾ ਇਹ ਵੀ ਇਹ ਸਮਝੋ ਕਿ ਉਸੇ ਚੀਜ਼ ਦਾ ਇੱਕ ਹਿੱਸਾ ਹੈ ਕਿ ਜਿਹੜਾ Pakhandwad ਚੱਲਦਾ। ਇੰਨਾ ਖੁੱਲ੍ਹ ਕੇ ਉਹਨਾਂ ਨੇ ਅੱਜ ਬਿਆਨ ਕੀਤਾ Pakhandwad ਤੇ ਆ ਜਿਹੜੇ ਸਾਈਂ ਬਾਬਾ ਜਾਂ ਲੋਕ ਜਿਹੜੇ ਕਬਰਾਂ 'ਤੇ ਜਾਂਦੇ ਨੇ,
ਹਾਂ, ਇਹ ਬਹਿਰੂਪੀਏ ਪਖੰਡੀ ਜਾਂ ਜਾਂ ਇਹ ਲੋਕਾਂ ਨੂੰ ਆਪਣੇ ਯਾਨੀ ਕਿ ਜਾਲ 'ਚ ਫਸਾ ਕੇ ਤੇ ਆਪਣਾ ਰੋਜ਼ਗਾਰ ਚਲਾ ਰਹੇ ਨੇ।
ਰੋਜ਼ਗਾਰ ਚਲਾ ਰਹੇ। ਤੇ ਉਹਨਾਂ ਨੇ ਇਹਦਾ ਕਾਰਨ ਵੀ ਦੱਸਿਆ। ਉਹਨਾਂ ਨੇ ਇਹ ਬੜੀ ਅੱਛੀ ਕਲੀਅਰ ਕਾਰਨ ਦੱਸਿਆ ਕਿ ਜਿਹੜਾ ਪੁਰਸ਼ ਹੈ ਨਾ, ਉਹ ਦਿਮਾਗੀ ਸੋਚ ਦੇ ਸਿਰ 'ਤੇ ਜਿੰਦਾ, ਤੇ ਉਹਨੇ ਦਿਮਾਗ 'ਤੇ ਬਹੁਤ ਕੰਮ ਕੀਤਾ ਤੇ ਉਹਨੇ ਨਸ਼ੇ ਇਜਾਦ ਕਰਤੇ, ਕਿਉਂਕਿ ਜਦੋਂ ਉਹਨੂੰ ਟੈਨਸ਼ਨ ਆਈ ਨਾ, ਉਹਨੂੰ ਉਹਨੂੰ ਰਿਲੀਫ ਕਰਨ ਵਾਸਤੇ ਕੋਈ ਨਾ ਕੋਈ।
ਜਾਂ ਜਾਂ ਮੈਂ ਤੁਹਾ ਮੈਂ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਵਾਕਿਆ ਸੁਣਾਉਣਾ ਕਿ ਮੈਂ ਆਪਣੇ ਪਿੰਡ ਦਾ ਇੱਕ ਬੰਦਾ ਸੀ, ਉਹਨੇ ਇੱਕ ਗੱਲ ਸੁਣਾਈ। ਉਹ ਮੈਨੂੰ ਬਹੁਤ ਛੋਟਾ ਸੀ ਉਦੋਂ। ਪਿੱਛੇ ਇੱਕ ਵਾਰੀ ਨਾ ਸਰਦੀਆਂ 'ਚ ਜਦੋਂ ਅੱਗ ਸੇਕਨੇ ਆ, ਉੱਥੇ ਬਹਿ ਕੇ ਇੱਕ ਬੰਦੇ ਨੇ ਗੱਲ ਸੁਣਾਈ, ਪਤਾ ਨਹੀਂ ਸੱਚ ਹੈ ਕਿ ਜੋ ਵੀ ਹੈ। ਉਹਨੇ ਆਖਿਆ ਕਿ ਇੱਕ ਬੰਦਾ ਸੀ, ਉਹ ਇਸ ਤਰ੍ਹਾਂ ਬਹਿਰੂਪੀਆ ਸੀ, ਜਾਦੂਗਰ ਟਾਈਪ ਸੀ, ਤੇ ਉਹਨੇ ਨਾ ਉਹ ਮਦਾਰੀਆਂ ਲਾਉਂਦਾ ਸੀ ਤੇ ਉਹ ਆਪਣੇ ਬੱਚੇ ਨੂੰ ਜ਼ਿਬਾ ਕਰਦਾ ਸੀ, ਉਹਦੇ ਟੁਕੜੇ ਟੁਕੜੇ ਕਰ ਦਿੰਦਾ ਸੀ ਤੇ ਮੁੜ ਕੇ ਉਹਦੇ ਉੱਤੇ ਕੱਪੜਾ ਪਾ ਦਿੰਦਾ ਸੀ ਤੇ ਉਹ ਮੁੜ ਕੇ ਉਹਦੇ ਵੱਲ ਚੱਕਰ ਲਾਉਂਦਾ ਸੀ ਲੋਕਾਂ ਵੱਲ, ਤੇ ਉਸ ਤੋਂ ਬਾਅਦ ਆਣ ਕੇ ਕੋਈ ਮੰਤਰ ਸ਼ੰਤਰ ਫੂਕਦਾ ਸੀ ਤੇ ਉਹ ਬੱਚੇ ਨੂੰ ਦੁਬਾਰਾ ਜ਼ਿੰਦਾ ਕਰ ਦਿੰਦਾ ਸੀ।
ਹਾਂਜੀ ਹਾਂਜੀ।
ਉਹ ਕਹਿੰਦੇ ਕਿ ਉਹਨੇ ਇੰਝ ਕਰਕੇ ਜ਼ਿਬਾ ਕਰਤਾ, ਉਹਨੂੰ ਵੱਢ ਵੁੱਢ ਦਿੱਤਾ, ਉਹਦੀਆਂ ਬੋਟੀਆਂ ਬਣਾ ਤੀਆਂ ਤੇ ਉੱਤੇ ਕੱਪੜਾ ਪਾ ਕੇ ਤੇ ਬੰਦਿਆਂ ਵੱਲ ਗਿਆ, ਤੇ ਕਹਿੰਦੇ ਇੱਕ ਬੰਦੇ ਨੇ ਨਾ ਚੋਰੀ ਨਾਲ ਉਹਦੇ ਵਿੱਚੋਂ ਇੱਕ ਬੋਟੀ ਕੱਢ ਲਈ ਉਹਦੀ ਬੰਦ ਬੱਚੇ ਦੀ।
ਹੂੰ ਸਹੀ ਸਹੀ।
ਉਹਨੇ ਇੱਕ ਬੋਟੀ ਕੱਢ ਲਈ। ਮੁੜ ਕੇ ਉਹਨੇ ਮੰਤਰ ਤੰਤਰ ਬਹੁਤ ਕੁਛ ਪੜ੍ਹਦਾ ਰਿਹਾ। ਕਹਿੰਦੇ ਉਹ ਬੱਚਾ ਜ਼ਿੰਦਾ ਨਾ ਹੋਵੇ, ਕੁਛ ਟਾਈਮ ਸੀ ਤੇ ਉਹ ਉਹ ਕੁਛ ਟਾਈਮ ਸੀ ਤੇ ਉਹ ਟਾਈਮ ਉਹਨੇ ਬੜੀਆਂ ਮਿੰਨਤਾਂ ਕੀਤੀਆਂ ਲੋਕਾਂ ਦੀਆਂ ਕਿ ਮੇਰੇ ਬੱਚੇ ਦੀ ਉਹ ਜਿਹੜੀ ਇੱਕ ਕਿਸੇ ਨੇ ਕੋਈ ਬੋਟੀ ਜਾਂ ਕੋਈ ਚੀਜ਼ ਚੁੱਕੀ ਹੈ, ਉਹ ਵਾਪਸ ਕਰ ਦਿਓ, ਮੇਰਾ ਮੰਤਰ ਤੰਤਰ ਕੰਮ ਨਹੀਂ ਕਰ ਰਿਹਾ ਤੇ ਤੁਹਾਡੀ ਮਿਹਰਬਾਨੀ, ਵਰਨਾ ਮੇਰੇ ਬੱਚੇ ਨੇ ਮਰ ਜਾਣਾ।
ਸਹੀ। ਹੂੰ
ਇੱਕ ਟਾਈਮ ਹੈ, ਉਹ ਟਾਈਮ ਦੇ ਵਿੱਚ ਵਿੱਚ ਉਹ ਅਗਰ ਵਾਪਸ ਆ ਜਾਏਗਾ ਤਾਂ ਠੀਕ ਹੈ। ਉਹ ਬੰਦੇ ਨੇ ਗੱਲ ਸੁਣਾਈ। ਉਹ ਕਹਿੰਦਾ ਉਹ ਬੰਦੇ ਨੇ ਆਖਿਆ ਨਹੀਂ, ਉਹ ਬੰਦੇ ਨੇ ਨਹੀਂ ਦਿੱਤੀ ਜਿਹਨੇ ਚੋਰੀ ਕੀਤੀ ਸੀ ਉੱਥੋਂ ਗੋਸ਼ਤ ਦਾ ਟੁਕੜਾ। ਕਹਿੰਦੇ ਉਹ ਟਾਈਮ ਗੁਜ਼ਰ ਗਿਆ, ਬੱਚਾ ਮਰ ਗਿਆ। ਕਹਿੰਦੇ ਫਿਰ ਉਸ ਜਾਦੂਗਰ ਨੇ ਕੋਈ ਦੁਆ ਬਦਦੁਆ ਦਿੱਤੀ ਕਿ ਜੀ ਜਿਹਨੇ ਕੀਤਾ ਉਹਦੀਆਂ ਨਸਲਾਂ ਤਬਾਹ ਹੋ ਜਾਣ।
ਸਹੀ।
ਤੇ ਉਹ ਕਹਿੰਦੇ ਨੇ ਕਿ ਉਹ ਬੰਦੇ ਦਾ ਫਿਰ ਸਿਸਟਮ ਚੱਲਦਾ ਰਿਹਾ ਇੰਝ ਕਿ ਉਹਦੇ ਘਰ ਬੱਚੇ ਨਹੀਂ ਪੈਦਾ ਹੁੰਦੇ ਸੀ, ਜਿਹੜਾ ਪੈਦਾ ਹੁੰਦਾ ਸੀ ਫੌਤ ਹੋ ਜਾਂਦਾ ਸੀ। ਮੈਨੂੰ ਕਿਸੇ ਬਾਬੇ ਨੇ ਗੱਲ ਸੁਣਾਈ ਸੀ, ਮੈਂ ਉਹ ਲੋਕਾਂ ਨਾਲ ਇਸ ਵਾਸਤੇ ਸ਼ੇਅਰ ਕੀਤੀ ਕਿ ਇਹ ਤੰਤਰ ਮੰਤਰ ਉੱਥੇ ਕੰਮ ਕਰਦੇ ਨੇ, ਇਹਨਾਂ ਦੀ ਇੱਕ ਹੱਦਬੰਦੀ ਹੁੰਦੀ ਹੈ, ਇੱਕ ਮਤਲਬ ਕਿ ਇੱਕ ਇਹਨਾਂ ਦੀ ਬਾਉਂਡਰੀ ਹੈ, ਉਸ ਤੋਂ ਬਾਹਰ ਅਗਰ ਕੋਈ ਚੀਜ਼ ਚਲੀ ਜਾਵੇ ਤੇ ਇਹਨਾਂ ਦਾ ਤੰਤਰ ਮੰਤਰ ਕੰਮ ਨਹੀਂ ਕਰਦਾ।
ਹਾਂਜੀ, ਹੱਦਬੰਦੀ ਹੁੰਦੀ। ਹਾਂਜੀ, ਤੇ ਇਹਦੇ 'ਚ ਅਗਰ ਗੱਲ ਕਰੀਏ ਨਾ ਜ਼ਿਕਰੀਆ, ਤੇ ਆਪਣੇ ਬਚਪਨ ਦੀ ਗੱਲ ਕਰੀਏ, ਉਦੋਂ ਵੀ ਪਿੰਡਾਂ 'ਚ ਮਦਾਰੀ ਆਉਂਦੇ ਸੀ। ਜਿਹੜੀ ਤੁਸੀਂ ਗੱਲ ਬਿਆਨ ਕੀਤੀ ਨਾ, ਉਹਦੇ 'ਚ ਉਹ ਮੁਖ਼ਤਲਿਫ ਕਿਸਮ ਦਾ ਨਾ ਲਟਾ ਕੇ ਉੱਤੇ ਤਲਵਾਰਾਂ ਮਾਰਦਾ ਸੀ, ਉਹ ਲੰਘਾ ਦਿੰਦੇ ਸੀ ਤਿੰਨ ਚਾਰ ਜਗ੍ਹਾ ਤੋਂ, ਸਰੀਏ ਲੰਘਾ ਦਿੰਦੇ ਸੀ ਤਿੰਨ ਚਾਰ ਜਗ੍ਹਾ ਤੋਂ ਉਸ ਬੰਦੇ ਤੋਂ, ਉਹਦੇ 'ਤੇ ਕੱਪੜਾ ਪਾ ਦਿੰਦੇ ਸੀ ਤੇ ਫਿਰ ਉਹਨੂੰ ਦੁਬਾਰਾ ਬਿਲਕੁਲ ਠੀਕ ਠਾਕ ਕਰ ਦਿੰਦੇ ਸੀ।
ਆਂਦੇ ਸੀ। ਆਹੋ, ਉਹ ਸਰੀਏ ਲੰਘਾ ਦੇਣੇ।
ਇਹ ਸਾਡੇ ਅੱਖੀਂ ਵੇਖਿਆ ਪਿੰਡਾਂ 'ਚ, ਤੁਹਾਡੇ ਪੰਜਾਬ 'ਚ ਵੀ ਮਦਾਰੀ ਆਉਂਦੇ ਹਨ।
ਹਾਂ, ਉਧਰ ਉਹਦੇ ਚੜ੍ਹਦੇ ਪੰਜਾਬ 'ਚ ਵੀ ਹੁੰਦੇ।
ਤੇ ਸੰਤ ਸਿੰਘ Maskeen Ji ਨੇ ਕਲੀਅਰ ਬਹੁਤ ਸਹੀ ਗੱਲ ਕੀਤੀ। ਉਹਨਾਂ ਨੇ ਕਿਹਾ ਜੀ ਇਹ ਮਦਾਰੀ ਨੇ, ਇਹ ਆਪਣਾ ਪਖੰਡ ਵਹਾਉਂਦੇ ਫਿਰਦੇ ਨੇ ਤੇ ਲੋਕ ਇਹਨਾਂ ਨੂੰ ਸਾਈਂ ਬਾਬਾ ਸਮਝ ਲੈਂਦੇ ਨੇ।
ਆਹੋ, ਹਾਲਾਂਕਿ ਉਹ ਵਿਚਾਰਾ ਆਪਣਾ ਟੁੱਕਰ ਪਾਣੀ ਚਲਾ ਰਹੇ ਨੇ।
ਹਾਂਜੀ, ਤੇ ਜੇ ਉਹ ਐਡੇ ਸਾਈਂ ਬਾਬਾ ਹੋਣ ਤੇ ਉਹ ਆਪਣਾ ਸਿਸਟਮ ਚਲਾ ਲੈਣ। ਤੇ ਉਹਨਾਂ ਨੇ ਇਹਦੀ ਵਜ੍ਹਾ ਇਹ ਦੱਸੀ ਕਿ ਜਿਹੜੀਆਂ ਔਰਤਾਂ ਨੇ ਨਾ, ਉਹ ਹਿਰਦੇ ਦੇ ਤਲ ਤੇ ਜੀਂਦੀਆਂ ਨੇ।
ਹਾਂ, ਉਹ ਤਾਂ ਇਹਦੇ ਚ ਕਾਬੂ ਵੀ, ਇਹ ਜਾਦੂ ਚ ਕਾਬੂ ਵੀ ਆ ਜਾਂਦੀਆਂ।
ਹਾਂਜੀ, ਉਹ ਉਹਨਾਂ ਨੇ ਉਹ ਦਿਲ ਕੋਲੋਂ ਕੰਮ ਲੈਂਦੀਆਂ ਨੇ, ਉਹ ਜਜ਼ਬਾਤ ਕੋਲੋਂ ਕੰਮ ਲੈਂਦੀਆਂ ਨੇ।
ਹਾਂ।
ਜਦੋਂ ਜਜ਼ਬਾਤ ਕੋਲੋਂ ਕੰਮ ਲੈਂਦੀਆਂ ਨੇ ਤੇ ਫਿਰ ਉਹ ਜਜ਼ਬਾਤੀ ਹੋ ਕੇ ਨਾ ਬੜੀ ਜਲਦੀ ਯਕੀਨ ਕਰ ਜਾਂਦੀਆਂ ਨੇ।
ਹੂੰ।
ਤੇ ਜ਼ਿਕਰੀਆ, ਉਹਨਾਂ ਦੀ ਗੱਲ ਬਿਲਕੁਲ ਠੀਕ ਹੈ। ਪੰਜਾਬ ਦੇ ਵਿੱਚ ਜਿੰਨੇ ਦਰਬਾਰ ਵੇਖ ਲਓ, ਜਿੰਨੀਆਂ ਉਹ ਜਗ੍ਹਾ ਵੇਖ ਲਓ, ਉੱਥੇ ਇਹ ਇਹ ਕੰਮ ਜਿਹੜਾ ਨਾ ਔਰਤਾਂ ਦੀ ਵਜ੍ਹਾ ਤੋਂ ਚੱਲ ਰਿਹਾ।
ਇਹ ਕੰਮ ਚੱਲ ਰਿਹਾ। ਹੂੰ।
ਔਰਤਾਂ ਇੰਨੀਆਂ ਕੁ ਉੱਥੇ ਹਰ ਜਗ੍ਹਾ 'ਤੇ ਮੌਜੂਦ ਹੁੰਦੀਆਂ ਨੇ ਕਿ ਇੰਝ ਜਿਵੇਂ ਉਹ ਕਹਿੰਦੇ ਨੇ ਕਿ ਕੋਈ ਤਵੀਜ਼ ਧਾਗੇ ਵਾਲਾ ਪਤਾ ਲੱਗ ਜੇ ਸਹੀ ਕਿ ਫਲਾਣੀ ਜਗ੍ਹਾ 'ਤੇ ਆਇਆ, ਤੇ ਉੱਥੇ ਰਸ਼ ਹੀ ਵੱਧ ਜਾਂਦਾ, ਔਰਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ।
ਹਾਂ।
ਤੇ ਇਹ ਜਿਹੜਾ ਨਾ ਬੰਦੇ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ ਮਾਸ਼ਰੇ।
ਜਾਂ ਜਾਂ ਜਿਹੜਾ ਰੱਬ ਨਾਲ ਜੁੜਿਆ ਹੋਇਆ ਨਾ, ਜਿਹੜਾ ਧਰਮ ਨਾਲ ਜੁੜਿਆ ਹੋਇਆ, ਉਹ ਇਹ ਪਖੰਡਾਂ ਨੂੰ ਜਾਣ ਲੈਂਦਾ, ਪਛਾਣ ਲੈਂਦਾ।
ਹਾਂਜੀ, ਉਹ ਪਖੰਡਾਂ ਨੂੰ ਕਹਿੰਦਾ ਕਿ ਇਹ ਪਖੰਡ ਏ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਡਰਾਮੇਬਾਜ਼ੀ ਏ, ਇਹ Pakhandwad ਏ।
ਇਹ ਐਵੇਂ ਡਰਾਮੇਬਾਜ਼ੀ। ਹਾਂ।
ਜਿਸ ਤਰ੍ਹਾਂ ਕਿ Maskeen Ji ਨੇ ਕਿਹਾ ਕਿ ਵੀ ਇਹ ਅਸੀਂ ਹੁਣ ਉਹ ਜਿਹੜਾ ਉਹ ਉਹ ਜਾਦੂ ਵਹਾਉਂਦਾ ਸੀ, ਜਿਹਨੇ ਜ਼ਬਾਨ ਕੱਟ ਕੇ ਦੁਬਾਰਾ ਲਾ ਤੀ, ਤੇ ਉਹਨੂੰ ਕੀ ਨਬੀ ਅਵਤਾਰ ਮੰਨ ਲਈਏ ਕਿ ਉਹਨੇ ਐਡਾ ਵੱਡਾ ਕੰਮ ਕਰਤਾ ਕਿ ਇੱਕ ਆ ਜਿਹੜਾ ਇਲਮ ਰੱਖਣ ਵਾਲਾ ਬੰਦਾ।
ਆਹੋ, ਸਹੀ ਗੱਲ। ਜਾਂ ਜਾਂ ਮੈਂ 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 ਹੁਣ ਤੁਹਾਨੂੰ ਇੱਥੇ ਗ- ਗੱਲ ਐਡ ਕਰਨਾ ਕਿ ਜਿਹੜੇ ਪੈਗੰਬਰ ਨਬੀ ਆਏ ਨੇ, ਉਹਨਾਂ ਨੂੰ ਰੱਬ ਨੇ ਮੌਜਜ਼ੇ ਦਿੱਤੇ ਸੀ।
ਹੂੰ
ਜਦੋਂ ਉਹ ਮੌਜਜ਼ੇ ਦਿਖਾਉਂਦੇ ਸੀ ਨਾ, ਉਹਨਾਂ ਦੀ ਇੱਕ ਲੌਜਿਕ ਹੁੰਦੀ ਸੀ, ਲੇਕਿਨ ਲੋਕ ਉਹਨਾਂ ਨੂੰ ਕਹਿ ਦਿੰਦੇ ਸੀ ਜਾਦੂਗਰ। ਜਿਵੇਂ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੂੰ ਵੀ ਲੋਕਾਂ ਨੇ ਜਾਦੂਗਰ ਕਿਹਾ।
ਜਾਦੂਗਰ। ਹਾਂਜੀ,
ਉਹਨਾਂ ਨੇ ਆਖਿਆ ਜੀ ਕੁਰਾਨ ਪਾਕ 'ਚ ਜ਼ਿਕਰ ਹੈ ਕਿ ਜੀ ਮਜਨੂ ਕਿਹਾ, ਅੱਲਾ ਮਾਫ ਕਰੇ, ਅੱਲਾ ਮਾਫ ਕਰੇ।
ਉਹ ਉਹ ਅੱਲਾ ਮਾਫ ਕਰੇ, ਉਹ ਇਸ ਲਈ ਕਹਿੰਦੇ ਸੀ ਨਾ ਕਿ ਉਹ ਜਿਹੜਾ ਬੰਦਾ ਉਹਨਾਂ ਨੂੰ ਦੇਖਦਾ ਸੀ ਨਾ, ਰੱਬ ਨੇ ਉਹਨਾਂ ਦੀ ਸ਼ਕਲ 'ਚ ਉਹਨਾਂ ਦੇ ਇੱਕ ਸਹਿਰ ਰੱਖਿਆ ਸੀ ਕਿ ਉਹ ਦੀਵਾਨਾ ਹੋ ਜਾਂਦਾ, ਮਤਲਬ ਕਿ ਉਹ ਉਹਨਾਂ ਦਾ ਮੰਨਣ ਵਾਲਾ ਬਣ ਜਾਂਦਾ ਸੀ।
ਹਾਂ, ਮਤਲਬ ਕਿ ਇਸ ਤਰ੍ਹਾਂ ਇਹਨਾਂ ਹਾਂ ਹਾਂ, ਹੁਣ ਆਪਾਂ ਇੱਥੇ ਇਹ ਦੇਖਣਾ ਹੈ ਕਿ ਕਿਆ ਜਿਹੜਾ ਕੋਈ ਤੁਹਾਨੂੰ ਇਹ ਚੀਜ਼ ਦਿਖਾ ਰਿਹਾ ਹੈ, ਉਹਦਾ ਮਕਸਦ ਕੀ ਹੈ।
ਤੇ ਹੂੰ ਹੂੰ ਮਕਸਦ।
ਜਦੋਂ ਉਹਦੇ ਮਕਸਦ ਦਾ ਪਤਾ ਚੱਲੇਗਾ, ਅਗਰ ਉਹਦਾ ਮਕਸਦ ਦੀਨ ਨਾਲ, ਧਰਮ ਨਾਲ, ਰੱਬ ਨਾਲ ਜੋੜਨਾ ਹੈ, ਤੇ ਇਹਦਾ ਮਤਲਬ ਹੈ ਕਿ ਉਹ ਬੰਦਾ ਠੀਕ ਹੈ।
ਹੂੰ
ਅਗਰ ਉਹਦਾ ਇਹ ਮਕਸਦ ਨਹੀਂ ਹੈਗਾ, ਫਿਰ ਉਹ ਫਰਾਡੀਆ।
ਜੇ ਉਹਦਾ ਮਕਸਦ ਆਪਣੀ ਜ਼ਾਤ ਨੂੰ ਉੱਚਾ ਵਿਖਾਉਣਾ ਨਾ ਕਿ ਮੈਂ ਇਹ ਕਰ ਰਿਹਾ, ਜਾਂ ਉਹਨੇ ਆਪਣੇ ਰਿਜ਼ਕ ਰੋਜ਼ੀ ਵਾਸਤੇ ਕਰ ਰਿਹਾ, ਤੇ ਉਹ ਫਿਰ ਸਮਝੋ ਕਿ ਉਹ ਫਰਾਡੀਆ ਹੈ, ਉਹਨੇ ਕੋਈ ਟ੍ਰਿਕ ਲਾਇਆ।
ਹਾਂ। ਹਾਂ,
ਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਇੰਨੇ ਕੁ ਟ੍ਰਿਕ ਚੱਲ ਰਹੇ ਨੇ। ਤੁਸੀਂ ਅਗਰ YouTube 'ਤੇ ਵੀਡੀਓ ਦੇਖੋ, ਪ੍ਰੋਗਰਾਮ ਦੇਖੋ, ਇੰਟਰਨੈਸ਼ਨਲ ਲੈਵਲ 'ਤੇ ਤੁਸੀਂ ਬੜੇ ਬੜੇ ਵੱਡੇ ਵੱਡੇ ਪ੍ਰੋਗਰਾਮ ਦੇਖਦੇ ਜੇ, ਜਿਵੇਂ ਅਮੈਰੀਕਨ ਗੋਟ ਟੈਲੈਂਟ ਦੇ ਵਿੱਚ ਲੋਕ ਆਣ ਕੇ ਇਸ ਤਰ੍ਹਾਂ ਜਦ ਇਸ ਤਰ੍ਹਾਂ ਦੇ ਜਾਦੂ ਕਰਦੇ ਨੇ।
ਉਹ ਆਣ ਕੇ ਕਰਦੇ ਨੇ। ਹਾਂ,
ਇੰਡੀਅਨ ਗੋਟ ਟੈਲੈਂਟ ਦੇ ਵਿੱਚ ਲੋਕ ਆਣ ਕੇ ਇਹੋ ਜਿਹੀਆਂ ਪਰਫੋਰਮੈਂਸਾਂ ਕਰਦੇ ਨੇ ਕਿ ਬੰਦੇ ਦੀ ਅਕਲ ਦੰਗ ਰਹਿ ਜਾਂਦੀ।
ਅਕਲ ਦੰਗ ਰਹਿ ਜਾਂਦੀ ਜਾਂ ਜਾਂ ਅੱਖਾਂ ਤੇ ਪਰਦਾ ਪਾਉਂਦੇ ਨੇ।
ਤੇ ਹੂੰ
ਸਿੱਧੀ ਗੱਲ ਹੈ, ਅੱਖਾਂ ਤੁਹਾਡੀਆਂ ਬੰਨ੍ਹ ਦਿੰਦੇ ਨੇ।
ਹੂੰ
ਕਹਿੰਦੇ ਨੇ ਕਿ ਲੋਕ ਕੁਛ ਵਕਤ ਵਾਸਤੇ ਉਹ ਜਿਹੜੇ ਜਾਦੂਗਰ ਹੁੰਦੇ ਨੇ, ਤੁਹਾਡੀ ਅੱਖ ਬੰਨ੍ਹ ਦਿੰਦੇ ਨੇ।
ਹੂੰ
ਅੱਖ ਅੱਖ ਬੰਨਣ ਤੋਂ ਮੁਰਾਦ ਹੁੰਦਾ ਕਿ ਤੁਹਾਡੀ ਅੱਖ ਦੀ ਜਿਹੜੀ ਨਜ਼ੀਰ ਹੈ ਨਾ, ਉਹ ਚੱਲ ਤੇ ਰਹੀ ਹੁੰਦੀ ਹੈ, ਲੇਕਿਨ ਉਹ ਉਹਨੂੰ ਬੰਨਣ ਦਾ ਮਤਲਬ ਇਹ ਵੇ ਕਿ ਉਹ ਜਿਵੇਂ ਜਿਵੇਂ ਉਹ ਮੰਤਰ ਤੰਤਰ ਕਰ ਰਹੇ ਨੇ, ਉਹਦੇ ਮੁਤਾਬਕ ਉਹ ਤੁਹਾਡੀ ਅੱਖ ਚੱਲਣ ਲੱਗ ਪੈਂਦੀ।
ਹੂੰ। ਉਹ- ਉਹਨੂੰ ਅੱਖ ਚੱਲਣ ਲੱਗ ਪੈਂਦੀ ਹੈ, ਡਿਸਟਰੈਕਟ ਕਰ ਦਿੰਦੇ ਨੇ।
ਜਾਦੂ ਜ਼ਾਹਰੀ ਬਾਤ ਬੰਦੇ ਤੇ ਅਸਰ ਕਰਦਾ ਯਾਰ, ਜਾਦੂ ਅਸਰ ਕਰਦਾ ਬੰਦੇ ਤੇ, ਬਿਲਕੁਲ ਅਸਰ ਕਰਦਾ।
ਹਾਂ, ਹਾਂਜੀ।
ਹਾਂ
ਤੇ ਤੁਸੀਂ ਇਹਨਾਂ ਦਾ ਅਗਰ ਤੁਸੀਂ ਵੇਖੋ ਨਾ, ਜਿਹੜੇ Pakhandwad ਕਰਨ ਵਾਲੇ ਲੋਕ ਨੇ ਜਾਂ ਇਹ ਜਿਹੜੇ ਬਣੇ ਹੁੰਦੇ ਨੇ, ਇਹ ਜ਼ਿਆਦਾਤਰ ਨਾ ਪਿੰਡਾਂ ਤੋਂ, ਸ਼ਹਿਰਾਂ ਤੋਂ ਥੋੜ੍ਹੇ ਜਿਹੇ ਦੂਰ ਬੈਠੇ ਹੁੰਦੇ ਨੇ, ਤਾਂ ਕਿ ਜਿਹੜਾ ਨਾ ਲੋਕ ਇੱਥੇ ਆਉਣ ਤੇ ਕਮ ਅਕਲ ਲੋਕ ਹੀ ਆਉਣ, ਕਿਉਂਕਿ ਅਗਰ ਉਹ ਲੋਕਾਂ ਦੇ ਵਿੱਚ ਬਹਿਣਗੇ ਨਾ ਤੇ ਪੜ੍ਹੇ ਲਿਖੇ ਲੋਕ ਵੀ ਆਉਣਗੇ, ਅਕਲ ਸਮਝ ਰੱਖਣ ਵਾਲੇ, ਮਜ਼ਹਬ ਦੇ ਨਾਲ ਰਿਲੇਟਡ ਲੋਕ ਆਣ ਕੇ ਉਹਨਾਂ ਨੂੰ ਚੈਲੰਜ ਕਰ ਸਕਦੇ ਨੇ।
ਹਾਂ, ਲੋਕ ਇੱਥੇ ਆਉਣ ਤਾਂ ਅਸੀਂ ਹਾਂ ਹਾਂ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ।
ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।